ਅੱਜ ਜਿਹੜੀ 23 ਨਵੰਬਰ ਨੂੰ ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦੀਨਾ ਕਾਂਗੜ ਦੇ ਵਿੱਚ ਇੱਕ ਕਾਨਫਰੰਸ ਕਰਾਈ ਜਾ ਰਹੀ ਆ, ਉਸ ਦਾ ਵਿਸ਼ਾ ਹੈਗਾ ਕਿ ਸਾਡੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਆਪਾਂ ਮਨੁੱਖੀ ਅਧਿਕਾਰਾਂ ਦੇ ਰਾਖੇ ਕਹਿੰਦੇ ਆ, ਕਿਉਂਕਿ ਉਹਨਾਂ ਨੇ ਕਿਸੇ ਹੋਰ ਮਜ਼ਹਬ ਤੇ ਧਰਮ ਲਈ ਆਪਣਾ ਸੀਸ ਹੀ ਭੇਂਟ ਕਰਤਾ ਸੀਗਾ।
ਉਸ ਸਟੇਜ ਦੇ ਉੱਤੋਂ ਹਕੂਮਤ ਨੂੰ ਇਹ ਦੱਸਣਾ ਹੈ ਕਿ ਜਿਨ੍ਹਾਂ ਦਾ ਕਰਕੇ, ਜਿਨ੍ਹਾਂ ਦੇ ਬਲੀਦਾਨ ਦਾ ਕਰਕੇ ਤੁਸੀਂ ਅੱਜ ਰਾਜ ਕਰ ਰਹੇ ਹੋ, ਕੀ ਤੁਸੀਂ ਕਦੀ ਇਹ ਸੋਚਿਆ ਹੈ ਕਿ ਉਸੇ ਹੀ ਕੌਮ ਨੂੰ ਤੁਸੀਂ ਅੱਜ ਮਾਰ ਰਹੇ ਹੋ? ਅਸੀਂ ਉੱਥੋਂ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਉਸ ਕੌਮ ਨੂੰ ਨਿਸ਼ਾਨਾ ਬਣਾ ਰਹੇ ਹੋ ਜਿਹੜੀ ਕੌਮ ਨੇ ਤੁਹਾਡੇ ਵਾਸਤੇ ਆਪਣਾ ਸੀਸ ਦਿੱਤਾ ਹੈ। ਔਰ ਇੱਥੇ ਅਸੀਂ ਸਾਰੇ ਆਪਣੇ ਉਹਨਾਂ ਜਥੇਦਾਰਾਂ ਨਾਲ ਮੀਟਿੰਗ ਕਰਨ ਵਾਸਤੇ ਆਏ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਸੁਨੇਹਾ ਲੈ ਕੇ ਆਏ ਹਾਂ ਕਿ 23 ਨਵੰਬਰ ਨੂੰ ਜਿਹੜਾ ਦੀਨਾ ਕਾਂਗੜ ਸਾਹਿਬ ਦੀ ਧਰਤੀ ਤੇ ਲੱਖਾਂ ਦੀ ਗਿਣਤੀ 'ਚ ਇਕੱਠ ਹੋਣਾ ਹੈ, ਉਹ ਇਕੱਠ ਹਕੂਮਤ ਨੂੰ ਇਹ ਦੱਸੂਗਾ ਕਿ ਅੱਜ 350 ਸਾਲਾ ਨੌਵੇਂ ਪਾਤਸ਼ਾਹ ਦੀ ਸ਼ਤਾਬਦੀ ਜਿਹੜੀ ਆ, ਉਹ ਸ਼ਹੀਦੀ ਸ਼ਤਾਬਦੀ ਜਿਹੜੀ ਆ ਮਨਾਈ ਜਾ ਰਹੀ ਹੈ। ਔਰ ਉਸ ਸਟੇਜ ਦੇ ਉੱਤੋਂ ਹਕੂਮਤ ਨੂੰ ਇਹ ਦੱਸਣਾ ਹੈ ਕਿ ਜਿਨ੍ਹਾਂ ਦਾ ਕਰਕੇ, ਜਿਨ੍ਹਾਂ ਦੇ ਬਲੀਦਾਨ ਦਾ ਕਰਕੇ ਤੁਸੀਂ ਅੱਜ ਰਾਜ ਕਰ ਰਹੇ ਹੋ, ਕੀ ਤੁਸੀਂ ਕਦੀ ਇਹ ਸੋਚਿਆ ਹੈ ਕਿ ਉਸੇ ਹੀ ਕੌਮ ਨੂੰ ਤੁਸੀਂ ਅੱਜ ਮਾਰ ਰਹੇ ਹੋ? ਅਸੀਂ ਉੱਥੋਂ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਉਸ ਕੌਮ ਨੂੰ ਨਿਸ਼ਾਨਾ ਬਣਾ ਰਹੇ ਹੋ ਜਿਹੜੀ ਕੌਮ ਨੇ ਤੁਹਾਡੇ ਵਾਸਤੇ ਆਪਣਾ ਸੀਸ ਦਿੱਤਾ ਹੈ, ਜਿਹੜੀ ਕੌਮ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ। ਸੋ ਅੱਜ ਇੱਕ ਬੰਦਾ ਗੱਲ ਕਰਦਾ ਹੈ ਸ਼ਾਹ ਤੇ ਮੋਦੀ ਸਾਹਿਬ ਜਾਂ ਉਹਨਾਂ ਦੀ ਪਿੱਛੇ ਬੈਠੀ ਸਾਰੀ ਸੋਚ, ਉਹ ਗੱਲ ਕਰਦੀ ਹੈ ਕਿ ਭਾਰਤ ਡੈਮੋਕ੍ਰੈਟਿਕ ਦੇਸ਼ ਹੈ। ਜੇ ਡੈਮੋਕ੍ਰੇਸੀ ਹੈ ਫਿਰ ਦਿਸਣੀ ਚਾਹੀਦੀ ਹੈ। ਇਹਨਾਂ ਨੇ ਇੱਥੇ ਵੀ ਡੈਮੋਕ੍ਰੇਸੀ ਖਤਮ ਕਰਤੀ ਤੇ ਵਿਦੇਸ਼ਾਂ ਦੇ ਵਿੱਚ ਵੀ ਡੈਮੋਕ੍ਰੇਸੀ ਉਹਨਾਂ ਦੀ ਜਿਹੜੀ ਹੈ ਸੋਵਰੈਂਟੀ ਨੂੰ ਚੈਲੰਜ ਕੀਤਾ ਹੈ, ਦੂਜੇ ਦੇਸ਼ਾਂ ਦੀ ਪੱਗ ਨੂੰ ਵੀ ਹੱਥ ਪਾਇਆ ਜਾ ਕੇ। ਸੋ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਅੱਜ ਸਿੱਖ ਗੁਲਾਮੀ ਦਾ ਅਹਿਸਾਸ ਕਰ ਰਹੇ ਆ।
ਤੇ ਜੇ ਅਸੀਂ ਆਜ਼ਾਦ ਹੁੰਦੇ ਤੇ ਸਾਡੀਆਂ ਸੋਨੇ ਵਰਗੀਆਂ ਫਸਲਾਂ ਦਿੱਲੀ ਨਾ ਰੋੜ੍ਹਦੀ ਪਾਣੀ ਨਾਲ। ਜੇ ਅਸੀਂ ਆਜ਼ਾਦ ਹੁੰਦੇ ਤੇ ਅੱਜ ਸਾਡਾ ਵੀ ਦੂਜਿਆਂ ਵਾਂਗੂ ਰੁਤਬਾ ਐਡਾ ਵੱਡਾ ਹੁੰਦਾ ਕਿ ਅਸੀਂ ਵੀ ਆਪਣੀ ਕੌਮ ਨੂੰ ਦੱਸਦੇ। 40 ਸਾਲ ਦਾ ਸਿੱਖ ਕੌਮ ਨੇ ਰਾਜ ਕੀਤਾ ਹੈ, ਮੈਨੂੰ ਇੱਕ ਵੀ ਇਹ ਹਕੂਮਤ ਦੱਸੇ ਵੀ ਕਿਸੇ ਬੰਦੇ ਨੂੰ ਨਜਾਇਜ਼ ਫਾਂਸੀ ਲੱਗੀ ਹੈ, ਕਿਸੇ ਨੂੰ ਨਜਾਇਜ਼, ਸਾਰਿਆਂ ਨੂੰ ਵਜ਼ੀਰੀਆਂ ਮਿਲੀਆਂ। ਤੇ ਅੱਜ ਸਾਨੂੰ ਵਜ਼ੀਰੀਆਂ ਦੀ ਲੋੜ ਨਹੀਂ, ਅਸੀਂ ਇਹਨਾਂ ਦੀਆਂ ਵਜ਼ੀਰੀਆਂ ਤੇ ਆਸ ਵੀ ਨਹੀਂ ਰੱਖਦੇ, ਪਰ ਅਸੀਂ ਚਾਹੁੰਦੇ ਹਾਂ ਕਿ ਜੇ ਤੁਸੀਂ ਜਮਹੂਰੀਅਤ ਦਾ ਢੰਡੋਰਾ ਪਿੱਟਦੇ ਹੋ ਤੇ ਜਮਹੂਰੀਅਤ ਦਿਸਣੀ ਵੀ ਚਾਹੀਦੀ ਹੈ। ਕੀ ਕਸੂਰ ਸੀ ਦੀਪ ਸਿੰਘ ਸਿੱਧੂ ਦਾ? ਕੀ ਕਸੂਰ ਸੀ ਮੂਸੇ ਵਾਲੇ ਦਾ? ਕੀ ਕਸੂਰ ਸੀ ਅਵਤਾਰ ਸਿੰਘ ਖੰਡੇ ਦਾ? ਕੀ ਹਰਦੀਪ ਸਿੰਘ ਨਿੱਝਰ ਦਾ ਕਸੂਰ ਸੀ? ਕੀ ਪੰਜਵੜ ਸਾਹਿਬ ਦਾ ਕਸੂਰ ਸੀ? ਮੈਨੂੰ ਇਹ ਗੱਲ ਦੱਸੋ ਕਿ ਉਹਨਾਂ ਬੰਦਿਆਂ ਨੇ ਆਪਦੇ ਹੱਕ ਦੀ ਗੱਲ ਕੀਤੀ ਤੇ ਤੁਸੀਂ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ।
ਬਲੇਰ ਸਾਹਿਬ, ਸਾਰੀ ਕੌਮ ਪੰਥਕ ਏਕਤਾ ਦੀ ਮੁਦਈ ਆ, ਕੀ ਉਸ ਕਾਨਫਰੰਸ ਦੇ ਵਿੱਚ ਕੋਈ ਅਜਿਹਾ ਚਾਰਾ ਵੀ ਪਾਰਟੀ ਵੱਲੋਂ ਕੀਤਾ ਜਾਵੇਗਾ ਕਿ ਸਾਰੇ ਧੜੇ ਇਸ ਜ਼ਬਰ ਦੇ ਖਿਲਾਫ ਹੋਣ?
ਹਾਂ ਬਿਲਕੁਲ, ਅਸੀਂ ਸਾਰੀਆਂ ਸੰਪਰਦਾਵਾਂ ਨੂੰ, ਸਰਦਾਰ ਮਾਨ ਨੇ ਹਮੇਸ਼ਾ ਹੀ ਇਹ ਗੱਲ ਕਹੀ ਹੈ ਕਿ ਜਿੰਨਾ ਚਿਰ ਆਪਾਂ ਇੱਕ ਥਾਂ ਤੇ ਇਕੱਠੇ ਹੋ ਕੇ ਇਸ ਤਖਤ ਨੂੰ ਚੈਲੰਜ ਨਹੀਂ ਕਰਦੇ, ਇਹਨਾਂ ਨੂੰ ਇਹ ਨਹੀਂ ਦੱਸਦੇ ਕਿ ਤੁਸੀਂ ਸਾਨੂੰ ਕਿਉਂ ਮਾਰ ਰਹੇ ਹੋ, ਇਹਨਾਂ ਨੂੰ ਪੁੱਛਦੇ ਨਹੀਂ, ਓਨਾ ਚਿਰ ਗੱਲ ਬਣਦੀ ਨਹੀਂ। ਸੋ ਇਹ ਆਸ ਹੈ ਕਿ ਸਮਾਂ ਜਿਹੜਾ ਹੁਣ ਅਡਵਾਨੀ ਸਾਹਿਬ ਤੋਂ ਤੇ ਵਾਜਪਾਈ ਸਾਹਿਬ ਤੋਂ ਅੱਗੇ ਕਾਫੀ ਮੋਦੀ ਸਾਹਿਬ ਨੇ ਬਦਲ ਦਿੱਤਾ ਹੈ, ਕਿਉਂਕਿ ਉਹਨਾਂ ਨੇ ਬੁੱਕਲ ਦੇ ਵਿੱਚ ਰਹਿ ਕੇ ਨਹੁੰ ਮਾਸ ਦਾ ਰਿਸ਼ਤਾ ਕਹਿ ਕਹਿ ਕੇ ਸਾਨੂੰ ਮਾਰਿਆ ਹੈ ਔਰ ਇਹ ਸਿੱਧੇ ਤੌਰ ਤੇ ਮਾਰ ਰਿਹਾ ਹੈ। ਸੋ ਸਾਡੇ ਨੌਜਵਾਨਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਹਕੂਮਤ ਖਤਮ ਕਰਨਾ ਚਾਹੁੰਦੀ ਹੈ। ਜਿੱਦਾਂ ਮੁਸਲਮਾਨਾਂ ਦੀ 370 ਧਾਰਾ ਖਤਮ ਕਰਤੀ ਤੇ ਚਿੱਠੀ ਸਿੰਘਪੁਰਾ ਦੇ ਵਿੱਚ ਸਾਡਾ ਕਤਲੇਆਮ ਕਰਤਾ। ਫਿਰ ਤੁਸੀਂ ਦੇਖੋ ਬੀਬੀ ਬਿਲਕਿਸ ਬਾਨੋ ਦੇ ਜਿਹੜੇ ਕਾਤਲਾਂ ਨੂੰ 15 ਅਗਸਤ ਵਾਲੇ ਦਿਨ ਰਿਹਾਅ ਕਰਤਾ। ਫਿਰ ਤੁਸੀਂ ਦੱਸੋ ਬਰਥਡੇ ਦੇ ਉੱਤੇ ਸਰਸੇ ਵਾਲੇ ਬਲਾਤਕਾਰੀ ਨੂੰ ਛੁੱਟੀਆਂ ਦੇ ਦਿੱਤੀਆਂ। ਤੇ ਤੁਸੀਂ ਮੈਨੂੰ ਇਹ ਦੱਸੋ ਜਗਤਾਰ ਸਿੰਘ ਹਵਾਰਾ ਨੇ ਕੀ ਕੀਤਾ ਹੈ? ਕੋਈ ਬਲਾਤਕਾਰ ਨਹੀਂ ਕੀਤਾ, ਉਹਨਾਂ ਦੀ ਸਜ਼ਾਵਾ ਪੂਰੀ ਹੋ ਗਈ ਹੈ, ਉਹਨਾਂ ਨੂੰ ਕਿਉਂ ਨਹੀਂ ਸੱਦਿਆ ਜਾਂਦਾ? ਉਹਨਾਂ ਨੂੰ ਛੁੱਟੀ ਨਹੀਂ ਮਿਲਦੀ। ਸੋ
ਅੱਜ ਜਿਹੜੀ 23 ਨਵੰਬਰ ਨੂੰ ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦੀਨਾ ਕਾਂਗੜ ਦੇ ਵਿੱਚ ਇੱਕ ਕਾਨਫਰੰਸ ਕਰਾਈ ਜਾ ਰਹੀ ਆ, ਉਸ ਦਾ ਵਿਸ਼ਾ ਹੈਗਾ ਕਿ ਸਾਡੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਆਪਾਂ ਮਨੁੱਖੀ ਅਧਿਕਾਰਾਂ ਦੇ ਰਾਖੇ ਕਹਿੰਦੇ ਆ, ਕਿਉਂਕਿ ਉਹਨਾਂ ਨੇ ਕਿਸੇ ਹੋਰ ਮਜ਼ਹਬ ਤੇ ਧਰਮ ਲਈ ਆਪਣਾ ਸੀਸ ਹੀ ਭੇਂਟ ਕਰਤਾ ਸੀਗਾ। ਸੋ ਉਹਦੇ ਸਬੰਧ ਦੇ ਵਿੱਚ ਸਾਡੀ ਪਾਰਟੀ ਦੇ ਕੌਮੀ ਜਨਰਲ ਸੈਕਟਰੀ ਸਰਦਾਰ ਹਰਪਾਲ ਸਿੰਘ ਜੀ ਬਲੇਰ, ਸਾਡੇ ਗੁਰਬਿੰਦਰ ਸਿੰਘ ਜੀ ਜੌਲੀ ਮਾਝੇ ਦੇ ਜਿਹੜੇ ਇੰਚਾਰਜ ਲੱਗੇ ਨੇ, ਪ੍ਰਧਾਨ ਨੇ, ਲਵਪ੍ਰੀਤ ਸਿੰਘ ਤੂਫਾਨ ਆਏ ਨੇ, ਸਾਡੇ ਦਰਜਾ ਬਦਰਜਾ ਹੋਰ ਵੀ ਸਰਦਾਰ ਬਾਜਵਾ ਸਾਹਿਬ ਆਏ ਨੇ, ਨਿਸ਼ਾਨ ਸਿੰਘ ਜੀ। ਸੋ ਅੱਜ ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਥੇ ਗੁਰਦਾਸਪੁਰ 'ਚ ਮੀਟਿੰਗ ਹੋਈ ਆ। ਅਸੀਂ ਵਾਅਦਾ ਕਰਦੇ ਹਾਂ ਕਿ 23 ਨਵੰਬਰ ਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਆਪਾਂ ਇੱਥੋਂ ਗੁਰਦਾਸਪੁਰ ਦੇ ਵਿੱਚੋਂ ਕਾਫਲੇ ਖੜਾਂਗੇ ਔਰ ਇਸ ਤੋਂ ਅੱਗੇ ਹਲਕਾ ਵਾਈਜ਼ ਜਿਹੜੀਆਂ ਹੈਗੀਆਂ ਕਾਦੀਆਂ ਖਾਸ ਕਰਕੇ ਆਪਾਂ ਬਹੁਤ ਵੱਡੀਆਂ ਮੀਟਿੰਗਾਂ ਵੀ ਕਰਾਵਾਂਗੇ। ਸੋ ਆਸ ਕਰਦੇ ਹਾਂ ਕਿ ਸਾਡੇ ਨਾਲ ਜਿਹੜੇ ਹੈਗੇ ਆ ਵੀਰ ਭਾਈ ਭੈਣ ਜਿਹੜੇ ਕੰਟੈਕਟਸ ਕਰਨਗੇ, ਆਪਾਂ ਬਹੁਤ ਅੱਛੇ ਤਰੀਕੇ ਨਾਲ ਇੱਕ ਕਾਨਫਰੰਸ ਜਿਹੜੀ ਆ ਸਾਰਥਕ ਕਰਾਂਗੇ। Thank you.